ਰੋਜ਼ਾਨਾ ਕਰੋੜਾਂ ਲੋਕਾਂ ਦੇ ਵੱਲੋਂ ਲਾਟਰੀ ਦੇ ਜ਼ਰੀਏ ਆਪਣੀ ਕਿਸਮਤ ਅਜ਼ਮਾਈ ਜਾਂਦੀ ਹੈ, ਪਰ ਕਰੋੜਾਂ ਲੋਕਾਂ ਦੇ ਵਿੱਚੋਂ ਕੁਝ ਹੀ ਲੋਕ ਅਜਿਹੇ ਹੁੰਦੇ ਨੇ ਜਿਨ੍ਹਾਂ ਦੀ ਕਿਸਮਤ ਚਮਕਦੀ ਹੈ। ਮਾਨਸਾ ਦੀ ਵੀਰਪਾਲ ਕੌਰ ਵੀ ਅਜਿਹੇ ਕਿਸਮਤ ਵਾਲੇ ਲੋਕਾਂ ਦੇ ਵਿੱਚ ਹੁਣ ਸ਼ਾਮਲ ਹੋ ਗਈ ਹੈ, ਜਿਸ ਨੂੰ ਲੱਖ ਨਹੀਂ, ਸਵਾ ਲੱਖ ਨਹੀਂ, ਦੋ ਲੱਖ ਨਹੀਂ, ਪੂਰੇ ਡੇਢ ਕਰੋੜ ਰੁਪਏ ਦੀ ਲਾਟਰੀ ਲੱਗੀ ਹੈ। ਜਿਵੇਂ ਹੀ ਪਰਿਵਾਰ ਨੂੰ ਲਾਟਰੀ ਨਿਕਲਣ ਦੀ ਖਬਰ ਮਿਲੀ ਤਾਂ ਸਾਰੇ ਪਰਿਵਾਰ ਦੇ ਵਿੱਚ ਖੁਸ਼ੀ ਦੀ ਲਹਿਰ ਦੌੜ ਗਈ ਅਤੇ ਵੀਰਪਾਲ ਸਮੇਤ ਪਰਿਵਾਰ ਦਾ ਲਾਟਰੀ ਸਟਾਲ ਤੇ ਢੋਲ ਧਮੱਕਿਆਂ ਦੇ ਨਾਲ ਸਵਾਗਤ ਕੀਤਾ ਗਿਆ। ਦੇਖੋ ਪੂਰੀ ਖਬਰ। ਮਾਨਸਾ ਦੀ ਰਹਿਣ ਵਾਲੀ ਵੀਰਪਾਲ ਕੌਰ ਦੀ ਕਿਸਮਤ ਉਸ ਸਮੇਂ ਚਮਕ ਗਈ ਜਦੋਂ ਉਸ ਨੂੰ ਡੇਢ ਕਰੋੜ ਰੁਪਏ ਦੀ ਲਾਟਰੀ ਨਿਕਲ ਆਈ। ਵੀਰਪਾਲ ਸਿਲਾਈ ਕਢਾਈ ਕਰਕੇ ਆਪਣੇ ਪਰਿਵਾਰ ਦਾ ਗੁਜ਼ਰ ਬਸਰ ਚਲਾਉਂਦੀ ਹੈ ਅਤੇ ਉਸਨੇ ਇਹ ਟਿਕਟ ਦੋ ਦਿਨ ਪਹਿਲਾਂ ਹੀ ਖਰੀਦੀ ਸੀ। ਗੱਲਬਾਤ ਕਰਦਿਆਂ ਲਾਟਰੀ ਵਿਜੇਤਾ ਵੀਰਪਾਲ ਕੌਰ ਨੇ ਦੱਸਿਆ ਕਿ ਉਹ ਪਹਿਲਾਂ ਵੀ ਅਕਸਰ ਲਾਟਰੀ ਪਾਉਂਦੇ ਰਹਿੰਦੇ ਨੇ, ਪਰ ਇਸ ਵਾਰ ਵਾਹਿਗੁਰੂ ਨੇ ਉਹਨਾਂ ਦੀ ਲਾਟਰੀ ਕੱਢ ਦਿੱਤੀ ਹੈ। ਹੁਣ ਉਹ ਇਹ ਪੈਸੇ ਨੂੰ ਆਪਣੇ ਬੱਚਿਆਂ ਦੇ ਚੰਗੇ ਭਵਿੱਖ ਦੇ ਉੱਪਰ ਖਰਚ ਕਰੇਗੀ।
ਸਰ, ਅਸੀਂ ਬਹੁਤ ਟਾਈਮ ਤੋਂ ਹੀ ਲਾਟਰੀ ਖਰੀਦ ਰਹੇ ਸੀਗੇ ਸਰ, ਅਤੇ ਇਸ ਵਾਰ ਅਸੀਂ ਹਰ ਵਾਰ ਇੱਥੋਂ ਹੀ ਲਾਟਰੀ ਖਰੀਦਦੇ ਹਾਂ ਸਰ, ਸੁਮਿਤ ਮਾਨਸਾ ਤੋਂ ਹੀ। ਇਸ ਵਾਰ ਅਸੀਂ ਬਾਜ਼ਾਰ ਦੇ ਵਿੱਚ ਘੁੰਮਣ ਆਏ ਸੀ ਮੈਂ ਆਪਣੀ ਬੇਟੀ ਨਾਲ, ਅਤੇ ਬੇਟੀ ਅਤੇ ਮੈਂ ਬੇਟੀ ਨੇ ਟਿਕਟ ਲੈਤੀ ਹੈ ਜੀ, ਅਤੇ ਅਸੀਂ ਸ਼ਾਮ ਨੂੰ ਟਿਕਟ ਲੈਤੀ ਹੈ ਜੀ, ਰਾਤ ਨੂੰ ਇਹਦਾ ਡਰੋਅ ਆਇਆ ਅੱਠ ਵਜੇ ਸਰ। ਹਾਂਜੀ, ਬਹੁਤ ਖੁਸ਼ੀ ਹੈ ਜੀ, ਬਹੁਤ ਵਧੀਆ ਸਰ। ਸੁਮਿਤ ਸਰ ਦੇ ਲਾਟਰੀ ਖਰੀਦੋ ਜੀ, ਵਧੀਆ।
ਤੇ ਕੀ ਸੁਪਨੇ ਅ, ਦੇਖੇ ਜਦੋਂ ਲਾਟਰੀ ਹਰ ਵਾਰੀ ਪਾਉਂਦੇ ਸੀ, ਤਾਂ ਕੀ ਸੁਪਨੇ ਨੇ ਜਿਹੜੇ ਹੁਣ ਪੂਰੇ ਕਰਨੇ?
ਸਰ, ਹਜੇ ਤਾਂ ਕੁਛ ਸੋਚਿਆ ਨਹੀਂ, ਬਸ ਵਧੀਆ ਜੀ ਬੱਚਿਆਂ ਦੇ ਫਿਊਚਰ ਬਾਰੇ ਜੀ, ਵਧੀਆ ਬੱਚਿਆਂ ਬਾਰੇ ਸੋਚਿਆ ਜੀ, ਕੁਛ ਘਰ ਬਾਰ ਦਾ ਬਣਾ ਲਵਾਂਗੇ ਜੀ। ਬਸ ਐਵੇਂ।
ਕੀ ਕੀ ਕਰਦੇ ਕੀ ਹੋ ਤੁਸੀਂ ਫਿਲਹਾਲ?
ਸਰ, ਮੈਂ ਕੁਛ ਨਹੀਂ ਜੀ, ਘਰ ਦੇ ਵਿੱਚ ਹੀ ਮੈਂ ਸਟਿਚਿੰਗ ਦਾ ਕੰਮ ਕਰਦੀ, ਖੇਤੀਬਾੜੀ ਕਰਦੇ ਹਾਂ ਸਰ। ਨਹੀਂ ਨਹੀਂ ਸਰ, ਕੋਈ ਜਿੱਦ ਨਹੀਂ ਕਰੀ ਸੀ ਅਸੀਂ ਸਰ, ਬਾਜ਼ਾਰ ਦੇ ਵਿੱਚ ਹੀ ਆਏ ਸੀਗੇ, ਬਸ ਉੱਥੇ ਹੀ ਸਰ ਵੀ ਟਿਕਟ ਅਸੀਂ ਪਹਿਲਾਂ ਵੀ ਪਾਉਂਦੇ ਰਹਿੰਦੇ ਹਾਂ ਸਰ ਇੱਥੇ ਟਿਕਟ, ਅਤੇ ਇਸ ਵਾਰ ਵੀ ਅਸੀਂ ਪੰਜਾਬ ਬੰਪਰ ਹਰ ਵਾਰ ਪਾਉਂਦੇ ਰਹਿੰਦੇ ਹਾਂ ਸਰ, ਅਤੇ ਇਸ ਵਾਰ ਵੀ ਅਸੀਂ ਪਾਇਆ ਸੀ। ਸਾਡੀ ਕਿਸਮਤ ਵਧੀਆ, ਬਾਬਾ ਜੀ ਨੇ ਸੁਣੀ ਜੀ ਸਾਡੀ, ਅਸੀਂ ਸਾਡੀ ਲੋਟਰੀ ਲੱਗ ਗਈ ਸਰ।
ਕਿੰਨੇ ਰੁਪਏ ਲੱਗੀ ਲੋਟਰੀ?
ਡੇਢ ਕਰੋੜ ਦੀ।
ਵਧੀਆ ਗੱਲ ਹੋਈ ਜੀ, ਰੱਬ ਨੇ ਸੁਣੀ, ਪਰਮਾਤਮਾ ਨੇ ਜੀ। ਵਧੀਆ ਕੋਈ ਚਾਰ ਰੁਪਈਏ ਜੇ ਆਏ ਵੀ ਜੀ, ਬੱਚਿਆਂ ਨੂੰ ਪੜ੍ਹਾਉਣ ਜੋਗਰੇ। ਮੇਰੀ ਸਿਸਟਰ ਆ ਜੀ ਇਹ, ਤਾਂ ਕਰਕੇ ਪਰਮਾਤਮਾ ਨੇ ਵਧੀਆ ਗੱਲਬਾਤ ਸੁਣੀ ਸਾਡੀ। ਚੰਗੇ ਵਾਸਤੇ।
ਪਰਿਵਾਰ ਦੇ ਵਿੱਚ ਜਦੋਂ ਪਤਾ ਲੱਗਿਆ ਵੀ ਡੇਢ ਕਰੋੜ ਦੀ ਲਾਟਰੀ ਲੱਗ ਗਈ ਹੈ, ਕਿਹੋ ਜਿਹਾ ਮਾਹੌਲ ਸੀ? ਕਿਵੇਂ ਜਿਹੜੇ ਦੂਸਰੇ ਪਰਿਵਾਰਕ ਮੈਂਬਰਾਂ ਨੂੰ ਦੱਸਿਆ ਵੀ ਅੱਜ ਕਰੋੜਪਤੀ ਬਣ ਗਏ ਆ?
ਬਹੁਤ ਖੁਸ਼ੀ ਹੈ।
ਬਹੁਤ ਖੁਸ਼ੀ ਹੋਈ ਜੀ। ਕੋਈ ਵੀ ਇਹੋ ਜਿਹੀ ਗੱਲ ਤਾਂ ਕੋਈ ਨਹੀਂ ਵੀ ਜਮੀ ਵੀ ਹੁੰਦੀ।
ਵਧੀਆ ਸਰ, ਖੁਸ਼ੀ ਦਾ ਮਾਹੌਲ ਸੀਗਾ।
ਵਧੀਆ ਸਰ ਹੋਏ, ਖੁਸ਼ੀ ਦਾ ਮਾਹੌਲ ਸੀ ਸਾਰੇ ਪਰਿਵਾਰ 'ਚ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਵਧਾਈਆਂ ਦੇਣ ਦੇ ਲਈ ਫਿਰ ਆਂਢ ਗੁਆਂਢ 'ਚ ਪਤਾ ਲੱਗ ਗਿਆ ਜਾਂ ਹਜੇ ਬਾਅਦ 'ਚ ਹੀ ਆਉਣਾ ਹੁਣ ਵੀਡੀਓ ਚੱਲਣ ਤੋਂ ਬਾਅਦ?
ਬਾਅਦ 'ਚ ਹੀ ਪਤਾ ਲੱਗੂਗਾ ਜੀ।
ਮੈਂ ਵੀਡੀਓ ਤੋਂ ਬਾਅਦ 'ਚ ਹੀ ਪਤਾ ਲੱਗੂ ਜੀ।
ਹਜੇ ਕਿਸੇ ਨੂੰ ਦੱਸਿਆ ਨਹੀਂ?
ਨਹੀਂ ਸਰ।
ਨਹੀਂ, ਕਿਸੇ ਨੂੰ ਕੋਈ।
ਇਸੇ ਤਰ੍ਹਾਂ ਲਾਟਰੀ ਏਜੰਟ ਨੇ ਦੱਸਿਆ ਕਿ ਵੀਰਪਾਲ ਕੌਰ ਅਕਸਰ ਹੀ ਉਹਨਾਂ ਦੇ ਕੋਲੋਂ ਲਾਟਰੀ ਦੀਆਂ ਟਿਕਟਾਂ ਖਰੀਦਦੇ ਰਹਿੰਦੇ ਨੇ, ਪਰ ਇਸ ਵਾਰ ਪ੍ਰਮਾਤਮਾ ਨੇ ਉਹਨਾਂ ਦੀ ਸੁਣ ਲਈ ਹੈ ਅਤੇ ਡੇਢ ਕਰੋੜ ਦੀ ਲਾਟਰੀ ਉਹਨਾਂ ਦੇ ਝੋਲੀ ਪਾਈ ਹੈ।
ਇਹ ਇਸ਼ਮੀਤ ਜੀ ਹੈ ਜੀ, ਸਾਡੇ ਕੋਲ ਰੈਗੂਲਰ ਟਿਕਟਾਂ ਖਰੀਦਦੇ ਰਹਿੰਦੇ ਨੇ। ਇਹ ਮਾਰਕੀਟ ਆਏ ਹੋਏ ਸੀਗੇ ਪੰਜ ਤਰੀਕ ਨੂੰ ਅਤੇ ਪੰਜ ਤਰੀਕ ਨੂੰ ਟਿਕਟਾਂ ਖਰੀਦੀ, ਦੋ ਸੌ ਰੁਪਏ ਵਾਲੀ ਲਗਾਈ ਸੀਗੀ ਅਤੇ ਡੇਢ ਕਰੋੜ ਦਾ ਸ਼ਾਮ ਨੂੰ ਅੱਠ ਵਜੇ ਡਰਾ ਹੋਇਆ ਸੀਗਾ ਅਤੇ ਇਹਨਾਂ ਨੂੰ ਫੋਨ ਕੀਤਾ ਸਪੈਸ਼ਲੀ ਫਿਰ ਅਤੇ ਬੜੀ ਖੁਸ਼ ਹੋਈ ਸੀ। ਕੁਦਰਤੀ ਉਸ ਟਾਈਮ ਗੁਰਦੁਆਰੇ ਗਏ ਹੋਏ ਸੀਗੇ ਅਤੇ ਬਾਬਾ ਜੀ ਨੇ ਇਹਨਾਂ ਦੀ ਸੁਣ ਲਈ ਅਤੇ ਸਾਡੀ ਵੀ ਰਾਹ ਨਾਲ ਨਾਲ ਸੁਣ ਲਈ। ਲੱਖਾਂਪਤੀ ਤਾਂ ਲਗਭਗ ਜੀ ਦੇਖੋ ਰੋਜ਼ ਹੀ ਨਿਕਲਦੇ ਨੇ, ਡੇਲੀ ਵਾਲੀ ਲਾਟਰੀ 'ਚ ਲਗਭਗ ਰੋਜ਼ ਹੀ ਆਉਂਦੇ ਰਹਿੰਦੇ ਨੇ ਅਤੇ ਕਰੋੜਾਂ ਲਈ ਅਗਰ ਅਕਾਊਂਟਿੰਗ ਕਰੀਏ ਤਾਂ ਅੱਠਵਾਂ ਇਨਾਮ ਮੇਰੇ ਕੋਲ ਲੱਗਿਆ ਜੀ ਟੋਟਲ। ਹੁਣ ਇਹ ਡੇਢ ਕਰੋੜ ਦਾ ਅੱਠਵਾਂ ਇਨਾਮ ਹੋ ਜਾਏਗਾ। ਨਹੀਂ, ਇਹ ਪਹਿਲੇ ਆਪ ਤਾਂ ਇਹਨਾਂ ਨਾਲ ਗੱਲ ਨਹੀਂ ਹੋਈ ਸੀ, ਇਹਨਾਂ ਦੀ ਬੇਟੀ ਜੀ ਨਾਲ ਹੀ ਗੱਲ ਹੋਈ ਸੀਗੀ ਮੇਰੀ ਅਤੇ ਉਹਨਾਂ ਨੂੰ ਮੈਂ ਦੱਸਤਾ ਸੀ ਵੀ ਮੇਰੀ ਗੱਲ ਜ਼ਰੂਰ ਕਰਾਇਓ ਇੱਕ ਵਾਰੀ ਅਤੇ ਇਹ ਨੈਕਸਟ ਡੇ ਆਏ ਸੀਗੇ, ਫਿਰ ਉਹਨਾਂ ਨੂੰ ਮੈਂ ਇਨਫੋਰਮ ਕੀਤਾ ਸੀਗਾ। ਵੈਸੇ ਉਹਨਾਂ ਨੂੰ ਮੈਂ ਤਾਂ ਕਹਿ ਤਾ ਸੀਗਾ ਵੀ ਇਨਾਮ ਆਇਆ ਅਤੇ ਤੁਸੀਂ ਮੇਰੀ ਗੱਲ ਜ਼ਰੂਰ ਕਰਾਇਓ ਅਤੇ ਫਿਰ ਮੈਂ ਉਹਨਾਂ ਨੂੰ ਨੈਕਸਟ ਡੇ ਇਹਨਾਂ ਨੂੰ ਇਨਫੋਰਮ ਕੀਤਾ ਸੀਗਾ ਵੀ ਤੁਹਾਨੂੰ ਫਸਟ ਪ੍ਰਾਈਜ਼ ਲੱਗਿਆ ਡੇਢ ਕਰੋੜ ਦਾ।
ਜਦੋਂ ਦੱਸਿਆ ਤੁਸੀਂ ਫਿਰ ਇਹ ਕਿਹੋ ਜਿਹੇ ਹਾਵ ਭਾਵ ਸੀਗੇ ਫਿਰ ਇਹਨਾਂ ਦੇ?
ਇਹ ਬਹੁਤ ਜ਼ਿਆਦਾ ਖੁਸ਼ ਹੋਏ ਸੀ ਜੀ, ਮੈਨੂੰ ਵਾਰੀ ਵਾਰੀ ਕਹਿਣ ਲੱਗੇ ਵੀ ਤੁਸੀਂ ਸਾਡੇ ਲਈ ਰੱਬ ਹੋ ਵਗੈਰਾ ਵਗੈਰਾ। ਮੈਂ ਕਿਹਾ ਪਰ ਰੱਬ ਤਾਂ ਨਹੀਂ ਹੈਗੇ ਜੀ, ਪਰ ਇਹਨਾਂ ਦੀ ਕਿਸਮਤ ਹੈ, ਅਸੀਂ ਤਾਂ ਸਿਰਫ ਜ਼ਰੀਆ ਹੁੰਦੇ ਹਾਂ ਜਿਹੜੇ ਇਨਾਮ ਮਤਲਬ ਨਿਕਲਦੇ ਰਹੇ ਨੇ, ਕਿਸਮਤ ਹੁੰਦੀ ਹੈ ਤਾਂ ਸਾਰਿਆਂ ਦੀ, ਅਤੇ ਬਸ ਨਿਕਲ ਗਿਆ ਉਹਨਾਂ ਦੇ।
ਦੱਸ ਦਈਏ ਕਿ ਡੇਢ ਕਰੋੜ ਦੀ ਲਾਟਰੀ ਨਿਕਲਣ ਤੋਂ ਬਾਅਦ ਵੀਰਪਾਲ ਕੌਰ ਨੂੰ ਹਰ ਪਾਸੇ ਤੋਂ ਵਧਾਈਆਂ ਤੇ ਵਧਾਈਆਂ ਮਿਲਦੀਆਂ ਦਿਖਾਈ ਦੇ ਰਹੀਆਂ ਨੇ। ਮਾਨਸਾ ਤੋਂ ਸੰਜੀਵ ਲੱਕੀ ਦੀ ਖਾਸ ਰਿਪੋਰਟ ਦੇ ਨਾਲ ਹਮਦਰਦ ਟੀਵੀ।